Elon Musk ਵੀ ਇਸੇ ਹੀ ਇੱਕ ਕਹਿ ਦਈਏ ਬਿਮਾਰੀ ਦਾ ਸ਼ਿਕਾਰ ਹੋਏ, ਜਿਨ੍ਹਾਂ ਦੇ ਬੇਟੇ ਜ਼ੇਵੀਅਰ ਨੇ ਆਪਣਾ ਜੈਂਡਰ ਚੇਂਜ ਕੀਤਾ ਤੇ ਇੰਨਾ ਕੁ ਧੱਕਾ ਉਹਨਾਂ ਨੂੰ ਲੱਗਿਆ ਜਦੋਂ ਜ਼ੇਵੀਅਰ ਨੇ ਆਪਣਾ ਜੈਂਡਰ ਚੇਂਜ ਕਰਵਾਇਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਮੈਂ ਇਸ ਦੇ ਖਿਲਾਫ ਲੜਾਈ ਲੜਨੀ ਆ, ਸੰਘਰਸ਼ ਲੜਨਾ।
ਤੇ ਸਾਰਿਆਂ ਨਾਲੋਂ ਵੱਡਾ ਇਹ ਰੀਜ਼ਨ ਬਣਿਆ ਵੀ ਉਹਨਾਂ ਨੇ ਸਪੋਰਟ ਕਰਤੀ ਡੋਨਲਡ ਟਰੰਪ ਨੂੰ।
ਤੁਸੀਂ ਸੋਚਦੇ ਹੋਵੋਗੇ ਕਿ ਯਾਰ ਉਹਦੇ ਮੁੰਡੇ ਨੇ ਜੇ ਜੈਂਡਰ ਚੇਂਜ ਕਰਾ ਲਿਆ ਤਾਂ ਡੋਨਲਡ ਟਰੰਪ ਦਾ ਇਹਦੇ ਵਿੱਚ ਕੀ ਕਨੈਕਸ਼ਨ ਆ? ਕਿ ਸਭ ਤੋਂ ਵੱਧ ਜੇ ਜੈਂਡਰ ਚੇਂਜ ਹੋ ਰਿਹਾ ਤਾਂ ਉਹ ਅਮਰੀਕਾ ਦੇ ਅੰਦਰ ਹੋ ਰਿਹਾ। ਅਮਰੀਕਾ ਦੇ ਵਿੱਚ ਬਹੁਤ ਸਾਰੇ ਪੇਰੈਂਟਸ ਆ ਜਿਹੜੀ ਇਸ ਦੀ ਕਾਨੂੰਨੀ ਤੌਰ ਦੇ ਉੱਤੇ ਸ਼ਿਕਾਇਤ ਕਰ ਚੁੱਕੇ ਆ ਕਿ ਸਾਡੇ ਬੱਚੇ ਜਿਹੜੇ ਜੈਂਡਰ ਚੇਂਜ ਕਰ ਰਹੇ ਆ ਤੇ ਉਹ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਜੈਂਡਰ ਚੇਂਜ ਕਰਨ। ਉਵੇਂ ਅਮਰੀਕਾ ਦੇ ਅੰਦਰ ਜਿਹੜੇ ਜੋ ਬਾਈਡਨ ਸੀਗੇ ਉਹ ਇੱਕ ਕਾਨੂੰਨ ਲਿਆ ਰਹੇ ਸੀਗੇ ਜਿਹਦੇ ਨਾਲ ਜੈਂਡਰ ਚੇਂਜ ਕਰਨਾ ਹੋਰ ਸੁਖਾਲਾ ਹੋ ਜਾਣਾ ਸੀਗਾ। ਜਿਹੜੇ ਅਮਰੀਕਾ ਦੇ ਪ੍ਰੈਜ਼ੀਡੈਂਟ ਸੀ ਜੋ ਬਾਈਡਨ, ਉਹਨਾਂ ਦੇ ਨਾਲ ਜਿਹੜਾ ਇਹ ਕਹਿ ਦਈਏ Elon Musk ਦੀ ਇੱਕ ਨਫ਼ਰਤ ਹੋ ਗਈ ਜਿਹੜੀ ਡੋਨਲਡ ਟਰੰਪ ਦੇ ਨਾਲ ਸੀਗੀ, ਜੋ ਕਹਿ ਦਈਏ ਦੁਸ਼ਮਣੀ ਡੋਨਲਡ ਟਰੰਪ ਦੇ ਨਾਲ ਸੀਗੀ ਉਹ ਕਨਵਰਟ ਹੋ ਕੇ ਜੋ ਬਾਈਡਨ ਦੇ ਨਾਲ ਚਲੀ ਗਈ। Elon Musk ਨੇ ਡੋਨਲਡ ਟਰੰਪ ਦੇ ਨਾਲ ਹੱਥ ਮਿਲਾਇਆ, ਉਹਨਾਂ ਨੂੰ ਜਾ ਕੇ ਜਿਹੜਾ ਆਪਸੀ ਜਿਹੜੇ ਗੁੱਸੇ ਗਿਲੇ ਸੀਗੇ ਉਹ ਖਤਮ ਕੀਤੇ। ਉਸ ਤੋਂ ਬਾਅਦ ਜਿਹੜਾ Elon Musk ਨੇ ਆਪਣੀ ਅੱਧੀ ਨੈਟਵਰਥ ਜਿਹੜੀ ਉਹ ਡੋਨਲਡ ਟਰੰਪ ਨੂੰ ਜਿਤਾਉਣ ਦੇ ਉੱਤੇ ਲਾਤੀ, ਪੂਰਾ ਆਪਦੀ ਤਾਕਤ ਉਹਨਾਂ ਨੇ ਡੋਨਲਡ ਟਰੰਪ ਨੂੰ ਜਿਤਾਉਣ ਤੇ ਲਾਤੀ, ਕਿਉਂਕਿ ਆਪਣੇ ਬੇਟੇ ਦੇ ਜੈਂਡਰ ਚੇਂਜ ਕਰਨ ਦੇ ਪਿੱਛੇ ਉਹ ਜ਼ਿੰਮੇਵਾਰ ਜੋ ਬਾਈਡਨ ਨੂੰ ਮੰਨਦੇ ਸੀਗੇ, ਉਹਨਾਂ ਸੰਸਥਾਵਾਂ ਨੂੰ ਮੰਨਦੇ ਸੀ, ਜੋ ਬਾਈਡਨ ਨੂੰ ਮੰਨਦੇ ਸੀ, ਕਿਉਂਕਿ ਜਿਹੜੇ ਉਸ ਚੀਜ਼ ਦੇ ਹੱਕ ਦੇ ਵਿੱਚ ਸੀਗੇ। ਟਰੰਪ ਉਹਦੇ ਖਿਲਾਫ ਨੇ, ਟਰੰਪ ਚਾਹੁੰਦੇ ਨਹੀਂਗੇ ਕਿ ਇਹ ਕਾਨੂੰਨ ਆਵੇ ਤੇ ਹੁਣ ਆਊਗਾ ਵੀ ਨਹੀਂ ਉਹ ਕਾਨੂੰਨ। Elon Musk ਉਹ ਸੋਚ ਨੂੰ ਹਰਾਉਣਾ ਚਾਹੁੰਦੇ ਸੀ ਜਿਹੜੀ ਸੋਚ ਅੱਜ ਅਮਰੀਕਾ ਦੇ ਬੱਚਿਆਂ ਨੂੰ ਜੈਂਡਰ ਚੇਂਜ ਕਰਨ ਦੇ ਉੱਤੇ ਮਜਬੂਰ ਕਰ ਰਹੀ ਹੈ ਜਾਂ ਉਹਨਾਂ ਨੂੰ ਮੋਟੀਵੇਟ ਕਰ ਰਹੀ ਹੈ।
ਰਾਜਦੀਪ, US 'ਚ ਇਲੈਕਸ਼ਨ ਹੋਏ ਤੇ Elon Musk ਨੇ ਆਪਦੀ ਜ਼ਿੰਦਗੀ ਦਾ ਸਾਰਿਆਂ ਨਾਲੋਂ ਵੱਡਾ ਜੂਆ ਖੇਡਿਆ ਡੋਨਲਡ ਟਰੰਪ ਦੇ ਉੱਤੇ। ਡੋਨਲਡ ਟਰੰਪ US president ਬਣੇ ਨੇ ਹੁਣੇ ਤੇ ਉਹਨਾਂ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਜਿਤਾਉਣ ਪਿੱਛੇ ਜਿਹੜੇ ਪੈਸਾ ਯੂਜ਼ ਹੋਇਆ, ਅੱਜ ਤੱਕ ਦਾ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਪੈਸਾ ਉਹਨਾਂ ਦੇ ਇਲੈਕਸ਼ਨਾਂ 'ਚ ਇਨਵੋਲਵ ਹੋਇਆ। ਤੇ Elon Musk ਨੇ ਆਪਦੀ ਅੱਧੀ ਜਾਇਦਾਦ, ਮੈਂ ਜ਼ਿਆਦਾ ਨਾ ਕਹਾਂ ਤਾਂ 100 ਬਿਲੀਅਨ ਡਾਲਰ ਦੇ ਆਸ-ਪਾਸ ਡੋਨਲਡ ਟਰੰਪ ਤੇ ਲਾਤੇ। ਹਾਲਾਂਕਿ ਉਸ ਤੋਂ ਪਹਿਲਾਂ ਡੋਨਲਡ ਟਰੰਪ ਤੇ Elon Musk ਦਾ 36 ਦਾ ਅੰਕੜਾ ਰਿਹਾ। ਇਹ ਜਿਹੜੀ ਦੁਸ਼ਮਣੀ ਆ ਉਹ ਯਾਰੀ 'ਚ ਕਨਵਰਟ ਕਿਵੇਂ ਹੋ ਗਈ?
ਇਹ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਸੀਗੀ ਕਿ ਯਾਰ ਜਿਹੜੇ ਬੰਦੇ ਇੱਕ ਦੂਜੇ ਦੀਆਂ ਸ਼ਕਲਾਂ ਦੇਖਣੀਆਂ ਪਸੰਦ ਨਹੀਂ ਕਰਦੇ, ਇੰਨੀ ਕੱਟੜਤਾ ਹੋਵੇ ਇੱਕ ਦੂਜੇ ਪ੍ਰਤੀ, ਨਫ਼ਰਤ ਇੰਨੀ ਜ਼ਿਆਦਾ ਸੀਗੀ, ਇੱਕ ਟਾਈਮ ਦੇ ਉੱਤੇ ਤਾਂ Elon Musk ਨੇ X ਦੇ ਉੱਤੋਂ ਡੋਨਲਡ ਟਰੰਪ ਨੂੰ ਬੈਨ ਕਰਤਾ ਸੀਗਾ, ਉਹਦਾ ਅਕਾਊਂਟ ਬੰਦ ਕਰਤਾ ਸੀਗਾ ਟਵਿੱਟਰ ਦੇ ਉੱਤੇ।
X ਮਤਲਬ ਟਵਿੱਟਰ ਦਾ ਨਵਾਂ ਨਾਮ ਤੁਸੀਂ ਕਹਿ ਰਹੇ ਹੋ।
ਹਾਂ, ਟਵਿੱਟਰ ਦਾ ਨਵਾਂ ਨਾਮ X ਆ, ਜਿਹੜੇ ਦਰਸ਼ਕਾਂ ਨੂੰ ਨਹੀਂ ਪਤਾ ਉਹਨੂੰ ਦੱਸ ਦਈਏ। ਤੇ ਦੇਖੋ ਇਸ ਹੱਦ ਤੱਕ ਜਿਹੜੀ ਇੱਕ ਕਹਿ ਦਈਏ ਦੋਨਾਂ ਦੇ ਵਿਚਾਲੇ ਦੁਸ਼ਮਣੀ ਸੀ, ਨਫ਼ਰਤ ਸੀਗੀ। ਅਚਾਨਕ ਇੱਕ ਮੋੜ ਆਉਂਦਾ ਜਦੋਂ ਇਲੈਕਸ਼ਨ ਆਉਂਦੀ ਆ ਅਮਰੀਕਾ ਦੀ, ਤਾਂ ਉਸ ਟਾਈਮ ਦੇ ਉੱਤੇ Elon Musk ਓਪਨਲੀ ਜਿਹੜਾ ਅਨਾਉਂਸ ਕਰਦੇ ਆ ਕਿ ਮੈਂ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਆ, ਮੈਂ ਡੋਨਲਡ ਟਰੰਪ ਨੂੰ ਸਮਰਥਨ ਦਿੰਦਾ। ਤਾਂ ਬਹੁਤ ਸਾਰੀਆਂ ਚਰਚਾਵਾਂ ਉਹਦੀ ਖੜੀਆਂ ਹੋ ਗਈਆਂ ਸੀ ਕਿ ਯਾਰ ਇਹ ਹੋਇਆ ਕਿਵੇਂ, ਇਹਦੇ ਪਿੱਛੇ ਅਸਲ ਕਾਰਨ ਕੀ ਆ। ਜਿਵੇਂ ਤੁਸੀਂ ਗੱਲ ਕੀਤੀ ਕਿ ਸਭ ਤੋਂ ਵੱਡਾ ਸਦੀ ਦਾ ਜੂਆ ਜਿਹੜਾ Elon Musk ਨੇ ਖੇਡਤਾ, ਮੰਨਿਆ ਜਾਂਦਾ ਗਾ ਕਿ ਜਿਹੜੇ ਐਗਜ਼ੈਕਟ ਫਿਗਰ ਕਿਸੇ ਕੋਲ ਨਹੀਂ ਹੈਗੀ ਗੀ, ਪਰ ਜਿਹੜੇ ਅੰਦਾਜ਼ੇ ਆ ਉਹਨਾਂ ਤੋਂ ਇਹ ਦੱਸਿਆ ਜਾ ਰਿਹਾ ਕਿ ਆਪਣੀ ਜਿਹੜੀ Elon Musk ਨੇ ਆਪਣੀ ਜਿੰਨੀ ਵੀ ਉਹਦੀ ਨੈਟਵਰਥ ਹੈਗੀ ਆ ਉਹ ਅੱਧੀ ਡੋਨਲਡ ਟਰੰਪ ਦੇ ਉੱਤੇ ਲਾਤੀ ਸੀ। ਤੇ ਇਹ ਮੰਨਿਆ ਜਾਂਦਾ ਗਾ ਕਿ ਜੇ ਡੋਨਲਡ ਟਰੰਪ ਹਾਰ ਜਾਂਦੇ ਤਾਂ ਉਹਨਾਂ ਨੁਕਸਾਨ ਜਾਂ ਉਹਦਾ ਇੰਨਾ ਵੱਡਾ ਧੱਕਾ ਝਟਕਾ ਡੋਨਲਡ ਟਰੰਪ ਨੂੰ ਨਹੀਂ ਲੱਗਣਾ ਸੀ ਜਿੰਨਾ Elon Musk ਨੂੰ ਲੱਗਣਾ ਸੀ। ਇੱਕ ਤਰੀਕੇ ਦੇ ਨਾਲ ਉਹਨਾਂ ਨੇ ਆਪਦਾ ਪੂਰਾ ਕਰੀਅਰ ਹੀ ਦਾਅ ਦੇ ਉੱਤੇ ਲਾਤਾ ਸੀਗਾ। ਇਹ ਹੁਣ ਇਹ ਗੱਲਾਂ ਸੁਣ ਕੇ ਬੜੀ ਹੈਰਾਨੀ ਹੁੰਦੀ ਹੋਊਗੀ, ਤੁਹਾਡੇ ਮਨ 'ਚ ਵੀ ਬੜੇ ਸਵਾਲ ਖੜੇ ਹੁੰਦੇ ਹੋਣਗੇ।
ਪਰ ਇਹ ਹੋਇਆ ਕਿਵੇਂ? ਇੱਕ ਤਾਂ ਆਪਾਂ ਕਹਿ ਦਿੰਦੇ ਆ ਨਾ, ਕਿਉਂਕਿ ਬੜੇ ਸਾਰੇ ਰੀਜ਼ਨਸ ਅੱਗੇ ਆਏ। ਡੋਨਲਡ ਟਰੰਪ ਨੂੰ ਇਹ ਵੀ ਕਿਹਾ ਜਾਂਦਾ ਸੀ ਕਿ ਉਹ ਕ੍ਰਿਪਟੋ ਦੇ ਫੇਵਰ ਦੀ ਕਾਨੂੰਨ ਲੈ ਕੇ ਆਉਣਗੇ, ਤਾਂ ਉਹਨਾਂ ਨੂੰ Elon Musk ਨੇ ਸਪੋਰਟ ਕੀਤਾ, ਜਾਂ ਕ੍ਰਿਪਟੋ ਫਿਊਚਰ ਹੈ ਦੁਨੀਆ ਦਾ, ਤਾਂ ਉਹਦੇ ਉੱਤੇ ਇਹ ਗੱਲ ਆਈ।
ਨਹੀਂ, ਅਸਲ ਦੇ ਵਿੱਚ ਨਾ ਇਹ 'ਚ ਕਹਾਣੀ ਕੁਝ ਹੋਰ ਆ, ਬੜੀ ਹੈਰਾਨ ਕਰ ਦੇਣ ਵਾਲੀ ਕਹਾਣੀ ਹੈ। ਤੇ ਜਦੋਂ ਮੈਂ ਵੀ ਇਹਦੇ ਬਾਰੇ ਪੜ੍ਹਿਆ, ਰਿਸਰਚ ਕੀਤੀ, ਤੇ ਮੈਂ ਵੀ ਬਹੁਤ ਹੈਰਾਨ ਹੋਇਆ ਕਿ ਯਾਰ ਆਹ ਚੀਜ਼ ਵੀ ਹੋ ਸਕਦੀ ਆ। ਆਪਣੇ ਨਾ ਇੰਡੀਆ ਦੇ ਤੋਂ ਮੈਂ ਸ਼ੁਰੂਆਤ ਕਰਦਾ, ਖਾਸ ਤੌਰ ਦੇ ਉੱਤੇ ਪੰਜਾਬ ਤੋਂ। ਅੱਜ ਆਪਾਂ ਪੰਜਾਬ ਦੇ ਵਿੱਚ ਕਹਿੰਦੇ ਆ, ਸੋਸ਼ਲ ਮੀਡੀਆ ਤੇ ਰੀਲਾਂ ਦੇਖਦੇ ਆ ਕਿ ਸਾਡੇ ਬਹੁਤ ਸਾਰੇ ਜਿਹੜੇ ਮੁੰਡੇ ਆ ਜੈਂਡਰ ਚੇਂਜ ਕਰਕੇ ਕੁੜੀਆਂ ਬਣ ਰਹੇ ਆ ਜਾਂ ਗੇ ਕੈਟਾਗਰੀ ਦੇ ਵਿੱਚ ਜਾ ਰਹੇ ਆ, ਹਨਾ, ਜਾਂ ਕੁੜੀਆਂ ਮੁੰਡੇ ਬਣ ਰਹੀਆਂ, ਮੁੰਡੇ ਕੁੜੀਆਂ ਨਾਲ ਵਿਆਹ ਕਰਾ ਰਹੇ ਆ, ਜੈਂਡਰ ਚੇਂਜ ਦੀ ਪ੍ਰੋਬਲਮ ਆ। ਅਸੀਂ ਰੌਲਾ ਪਾਉਂਦੇ ਆ ਕਿ ਸਾਡੇ ਪੰਜਾਬ ਦੇ ਅੰਦਰ ਹੋ ਰਿਹਾ, ਸਾਡੇ ਇੰਡੀਆ ਦੇ ਵਿੱਚ ਹੋ ਰਿਹਾ, ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਭ ਤੋਂ ਵੱਧ ਜੇ ਜੈਂਡਰ ਚੇਂਜ ਹੋ ਰਿਹਾ ਤਾਂ ਉਹ ਅਮਰੀਕਾ ਦੇ ਅੰਦਰ ਹੋ ਰਿਹਾ। ਅਮਰੀਕਾ ਦੇ ਵਿੱਚ ਬਹੁਤ ਸਾਰੇ ਪੇਰੈਂਟਸ ਆ ਜਿਹੜੀ ਇਸ ਦੀ ਕਾਨੂੰਨੀ ਤੌਰ ਦੇ ਉੱਤੇ ਸ਼ਿਕਾਇਤ ਕਰ ਚੁੱਕੇ ਆ ਕਿ ਸਾਡੇ ਬੱਚੇ ਜਿਹੜੇ ਜੈਂਡਰ ਚੇਂਜ ਕਰ ਰਹੇ ਆ ਤੇ ਉਹ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਜੈਂਡਰ ਚੇਂਜ ਕਰਨ। Elon Musk ਵੀ ਇਸੇ ਹੀ ਇੱਕ ਕਹਿ ਦਈਏ ਬਿਮਾਰੀ ਦਾ ਸ਼ਿਕਾਰ ਹੋਏ। ਹੁਣ ਇਹ ਜੈਂਡਰ ਚੇਂਜ ਹੋ ਕਿਉਂ ਰਿਹਾ, ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਕਾਰਨ ਆ। ਦਰਅਸਲ ਕੁਝ ਤਾਕਤਾਂ ਨੇ, ਕੁਝ ਲੋਕ ਨੇ ਜਿਹੜੇ ਇਸ ਚੀਜ਼ ਨੂੰ ਲੈ ਕੇ ਮੋਟੀਵੇਟ ਕਰਦੇ ਆ। ਉਹਨਾਂ ਦਾ ਦਿਮਾਗ ਕਹਿ ਦਈਏ ਇੱਕ ਬ੍ਰੇਨ ਵਾਸ਼ ਕਰਨ ਵਾਲੀ ਗੱਲ ਆ। ਬ੍ਰੇਨ ਵਾਸ਼ ਕੀਤਾ ਜਾਂਦਾ ਕਿ ਤੁਸੀਂ ਜੈਂਡਰ ਚੇਂਜ ਕਰਾਓ, ਤੇ ਬਹੁਤ ਸਾਰੇ ਜਿਹੜੇ ਕਹਿ ਦਈਏ ਮੁੰਡੇ ਕੁੜੀਆਂ ਨੇ ਜੈਂਡਰ ਚੇਂਜ ਕਰਵਾਏ ਆ, ਉਹਨਾਂ ਨੇ ਖੁਦ ਆ ਕੇ ਪਬਲਿਕਲੀ ਇਹ ਅਨਾਉਂਸ ਵੀ ਕੀਤਾ, ਮੰਨਿਆਗਾ, ਆਪਣੀ ਗਲਤੀ ਮੰਨੀ ਹੈ ਕਿ ਜੈਂਡਰ ਚੇਂਜ ਕਰਨਾ ਸਾਡੀ ਸਭ ਤੋਂ ਵੱਡੀ ਗਲਤੀ ਸੀਗੀ ਤੇ ਅਸੀਂ ਫਸ ਚੁੱਕੇ ਹਾਂ ਇਹਦੇ ਵਿੱਚ। ਸਾਡੇ ਜਿਹੜੇ ਦਿਮਾਗਾਂ ਨੂੰ ਉਦੋਂ ਵਾਸ਼ ਕੀਤਾ ਗਿਆ, ਕੱਢਿਆ ਗਿਆ ਸਾਡੇ ਦਿਮਾਗ ਦੇ ਵਿੱਚ, ਉਹਨਾਂ ਨੇ ਉਹ ਸੁਸਾਇਟੀ ਇਸ ਤਰੀਕੇ ਦਾ ਮਾਹੌਲ ਤੁਹਾਡੇ ਅੰਦਰ ਕ੍ਰੀਏਟ ਕਰ ਦਿੰਦੀ ਹੈ ਕਿ ਤੁਸੀਂ ਇੱਕ ਟਾਈਮ ਦੇ ਲਈ ਤਾਂ ਤੁਹਾਨੂੰ ਲੱਗਦਾ ਕਿ ਜੈਂਡਰ ਚੇਂਜ ਕਰਕੇ ਮੈਂ ਪਤਾ ਨਹੀਂ ਕਿੰਨਾ ਕੁ ਸੌਖਾ ਹੋ ਜਾਵਾਂਗਾ, ਪਰ ਤੁਹਾਨੂੰ ਬਾਅਦ ਦੇ ਵਿੱਚ ਰਿਅਲਾਈਜ਼ ਹੁੰਦਾ ਕਿ ਮੈਂ ਕਿੱਡੀ ਵੱਡੀ ਗਲਤੀ ਕਰਤੀ। ਬਹੁਤ ਸਾਰੇ ਜਿਹੜੇ ਅੱਜ ਮੁੰਡੇ ਕੁੜੀਆਂ ਨੇ ਉੱਥੇ ਸੁਸਾਈਡ ਤੱਕ ਕਰ ਰਹੇ ਆ, ਉਹਨਾਂ ਦੇ ਵਿੱਚੋਂ Elon Musk ਵੀ ਇੱਕ ਕਹਿ ਦਈਏ ਪਿਤਾ ਆਉਂਦੇ ਨੇ, ਜਿਨ੍ਹਾਂ ਦੇ ਬੇਟੇ ਜ਼ੇਵੀਅਰ ਨੇ ਆਪਣਾ ਜੈਂਡਰ ਚੇਂਜ ਕੀਤਾ ਤੇ ਉਹਨਾਂ ਨੇ ਅਦਾਲਤ ਦੇ ਅੰਦਰ ਜਾ ਕੇ ਕਿਹਾ ਕਿ ਮੇਰੇ ਪਿਤਾ ਜਿਹੜਾ ਮੇਰੇ ਨਾਲ ਧੱਕਿਆ ਕਰ ਰਹੇ ਸੀ ਕਿ ਮੇਰੇ ਅੰਦਰ ਜਿਹੜੇ ਇੱਕ ਮੁੰਡਿਆਂ ਵਾਲੇ ਜਿਹੜੇ ਹਾਰਮੋਨਸ ਨਹੀਂ ਸੀਗੇ, ਮੇਰੇ ਅੰਦਰ ਕੁੜੀਆਂ ਵਾਲੇ ਹਾਰਮੋਨਸ ਆ, ਤਾਂ ਉਹਨਾਂ ਨੇ ਜ਼ੇਵੀਅਰ ਨੇ ਆਪਣੇ ਆਪ ਨੂੰ ਗਰਲਸ ਦੇ ਅੰਦਰ ਤਬਦੀਲ ਕਰ ਲਿਆ, ਆਪਣਾ ਜੈਂਡਰ ਚੇਂਜ ਕਰਾ ਲਿਆ। ਬਹੁਤ ਸਾਰੇ ਪੇਰੈਂਟਸ ਨੇ ਇਹਦੇ ਉੱਤੇ ਸ਼ਿਕਾਇਤ ਕੀਤੀ ਅਮਰੀਕਾ ਦੇ ਅੰਦਰ। ਇਹ ਮਾਮਲਾ ਕੋਈ ਪਹਿਲੀ ਵਾਰ ਨਹੀਂ ਹੋਇਆਗਾ।
ਤਾਂ ਇਹ ਤੇ ਸਾਰਿਆਂ ਨਾਲੋਂ ਵੱਡਾ ਇਹ ਰੀਜ਼ਨ ਬਣਿਆ ਵੀ ਉਹਨਾਂ ਨੇ ਸਪੋਰਟ ਕਰਤੀ ਡੋਨਲਡ ਟਰੰਪ ਨੂੰ।
ਹਾਂ, ਹੁਣ ਉਹ ਸਪੋਰਟ ਦੇਖੋ, ਇਹ ਵੀ ਇੱਕ ਕਨੈਕਟ ਆ। ਤੁਸੀਂ ਸੋਚਦੇ ਹੋਵੋਗੇ ਕਿ ਯਾਰ ਉਹਦੇ ਮੁੰਡੇ ਨੇ ਜੇ ਜੈਂਡਰ ਚੇਂਜ ਕਰਾ ਲਿਆ ਤਾਂ ਡੋਨਲਡ ਟਰੰਪ ਦਾ ਇਹਦੇ ਵਿੱਚ ਕੀ ਕਨੈਕਸ਼ਨ ਆ? ਹੁਣ ਦਰਅਸਲ ਇਹਦੇ ਵਿੱਚ ਕਨੈਕਸ਼ਨ ਇਸ ਕਰਕੇ ਆ, ਜਿਹੜੇ ਅਮਰੀਕਾ ਦੇ ਪ੍ਰੈਜ਼ੀਡੈਂਟ ਸੀ ਜੋ ਬਾਈਡਨ, ਉਹਨਾਂ ਦੇ ਨਾਲ ਜਿਹੜਾ ਇਹ ਕਹਿ ਦਈਏ Elon Musk ਦੀ ਇੱਕ ਨਫ਼ਰਤ ਹੋ ਗਈ ਜਿਹੜੀ ਡੋਨਲਡ ਟਰੰਪ ਦੇ ਨਾਲ ਸੀਗੀ। ਜੋ ਕਹਿ ਦਈਏ ਦੁਸ਼ਮਣੀ ਡੋਨਲਡ ਟਰੰਪ ਦੇ ਨਾਲ ਸੀਗੀ, ਉਹ ਕਨਵਰਟ ਹੋ ਕੇ ਜੋ ਬਾਈਡਨ ਦੇ ਨਾਲ ਚਲੀ ਗਈ। ਹੁਣ ਜੋ ਬਾਈਡਨ ਦੇ ਨਾਲ ਕਿਉਂ ਬਣੀ? ਕਿਉਂਕਿ ਜਿਹੜੀ ਤੁਹਾਨੂੰ ਮੈਂ ਦੱਸਿਆ ਕਿ ਅਮਰੀਕਾ ਦੇ ਅੰਦਰ ਜਿਹੜੀ ਸੁਸਾਇਟੀ ਇੱਕ ਸੰਸਥਾ ਹੈਗੀ ਆ ਜਿਹੜੀ ਇਹ ਜੈਂਡਰ ਚੇਂਜ ਦੇ ਹੱਕ ਦੇ ਵਿੱਚ ਆ ਤੇ ਇਹਨੂੰ ਪ੍ਰਮੋਟ ਕਰ ਰਹੀ ਆ ਤੇ ਇਹਦੇ ਲਈ ਕਾਨੂੰਨ ਲਿਆ ਰਹੀ ਆ ਕਿ ਸੌਖੇ ਢੰਗ ਦੇ ਨਾਲ ਕਾਨੂੰਨੀ ਤੌਰ ਦੇ ਉੱਤੇ ਜੈਂਡਰ ਚੇਂਜ ਕੀਤਾ ਜਾ ਸਕੇ, ਕਿ ਕੋਈ ਰੋਕ ਟੋਕ ਨਾ ਲੱਗ ਸਕੇ। ਜਿਵੇਂ ਆਪਾਂ ਕਹਿ ਦਿੰਦੇ ਇੰਡੀਆ ਦੇ ਵਿੱਚ ਨਹੀਂ ਹੁੰਦਾਗਾ ਵੀ ਲਵ ਮੈਰਿਜ ਕਰਾਉਣੀ ਆ ਤਾਂ ਤੁਸੀਂ ਹਾਈ ਕੋਰਟ ਚਲੇ ਜਾਓ ਤੇ ਕੋਰਟ ਤੁਹਾਨੂੰ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕਰਾਉਂਦੀ ਆ ਵੀ ਤੁਸੀਂ ਕਾਨੂੰਨੀ ਤੌਰ ਤੇ ਲਵ ਮੈਰਿਜ ਕਰਾ ਸਕਦੇ ਹੋ, ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਤੁਹਾਡੇ ਕੋਲ ਅਧਿਕਾਰ ਆ।
ਸਿਕਿਉਰਿਟੀ ਪ੍ਰੋਵਾਈਡ ਕਰ ਦਿੰਦੀ ਹੈ ਜੀ।
ਉਵੇਂ ਅਮਰੀਕਾ ਦੇ ਅੰਦਰ ਜਿਹੜੇ ਜੋ ਬਾਈਡਨ ਸੀਗੇ, ਉਹ ਇੱਕ ਕਾਨੂੰਨ ਲਿਆ ਰਹੇ ਸੀਗੇ ਜਿਹਦੇ ਨਾਲ ਜੈਂਡਰ ਚੇਂਜ ਕਰਨਾ ਹੋਰ ਸੁਖਾਲਾ ਹੋ ਜਾਣਾ ਸੀਗਾ। ਤਾਂ ਇਸੇ ਕਰਕੇ ਜਿਹੜਾ ਚਿੰਤਾ ਸਤਾਈ Elon Musk ਨੂੰ, ਲੱਗਿਆ ਕਿ ਯਾਰ ਕਿਉਂਕਿ ਉਹਨਾਂ ਦੇ ਆਪਣੇ ਬੇਟੇ ਦੇ ਨਾਲ ਬਹੁਤ ਪਿਆਰ ਸੀਗਾ।
ਹੱਡ ਬੀਤੀ ਹੋ ਗਈ ਉਹਦੇ ਨਾਲ।
ਕਹਿੰਦੇ ਉਹਨਾਂ ਦੇ ਬਹੁਤ ਸਾਰੇ ਜਿਹੜੇ ਚਿਲਡਰਨ ਹੈਗੇ ਨੇ, ਪਰ ਜਿਹੜੇ ਜ਼ੇਵੀਅਰ ਦੇ ਨਾਲ ਉਹਨਾਂ ਦਾ ਜ਼ਿਆਦਾ ਲਗਾਵ ਸੀਗਾ ਤੇ ਇੰਨਾ ਕੁ ਧੱਕਾ ਉਹਨਾਂ ਨੂੰ ਲੱਗਿਆ ਜਦੋਂ ਜ਼ੇਵੀਅਰ ਨੇ ਆਪਣਾ ਜੈਂਡਰ ਚੇਂਜ ਕਰਵਾਇਆ, ਤਾਂ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਮੈਂ ਇਸ ਦੇ ਖਿਲਾਫ ਲੜਾਈ ਲੜਨੀ ਆ, ਸੰਘਰਸ਼ ਲੜਨਾ। ਪਰ ਇਹ ਇੰਨਾ ਸੌਖਾ ਨਹੀਂ ਸੀਗਾ, ਕਿਉਂਕਿ ਜਦੋਂ ਤੁਸੀਂ ਸਰਕਾਰਾਂ ਦੇ ਨਾਲ ਜਾਂ ਸਿਸਟਮ ਦੇ ਨਾਲ ਮੱਥਾ ਲਾਉਣਾ ਹੈਗਾ, ਜਦੋਂ ਤੁਸੀਂ ਕਿਸੇ ਸਿਸਟਮ ਨੂੰ ਬਦਲਣਾ ਹੈਗਾ, ਤਾਂ ਤੁਹਾਨੂੰ ਪਹਿਲਾਂ ਉਹ ਕੁਰਸੀ ਦੇ ਉੱਤੇ ਬੈਠਾ ਬੰਦਾ ਬਦਲਣਾ ਪਊਗਾ ਜਿਹੜਾ ਉਸ ਚੀਜ਼ ਦੇ ਹੱਕ 'ਚ ਆ। ਜੋ ਬਾਈਡਨ ਇਹਦੇ ਹੱਕ 'ਚ ਸੀਗਾ। ਜੋ ਬਾਈਡਨ ਚਾਹੁੰਦਾ ਸੀਗਾ ਕਿ ਅਜਿਹਾ ਕਾਨੂੰਨ ਬਣੇ ਜਿਹਦੇ ਨਾਲ ਜੈਂਡਰ ਚੇਂਜ ਸੌਖਾ ਹੋ ਜੇ। ਤਾਂ ਇਸੇ ਕਰਕੇ Elon Musk ਜਿਹੜਾ ਜੋ ਬਾਈਡਨ ਦੇ ਵਿਰੁੱਧ ਹੋ ਗਏ ਤੇ ਉਹਨਾਂ ਨੇ ਇੱਕੋ ਹੀ ਰਾਹ ਲੱਭਿਆ ਕਿ ਜੇਕਰ ਇਸ ਕਾਨੂੰਨ ਨੂੰ ਰੋਕਣਾਗਾ, ਕਿਉਂਕਿ ਮੰਨ ਲਓ ਜਿਵੇਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆਪਾਂ ਨਰਿੰਦਰ ਮੋਦੀ ਦੀ ਗੱਲ ਕਰੀਏ, ਰੌਲਾ ਪਾਇਆ ਜਾਂਦਾ ਸੀ ਕਿ ਜੇ ਪ੍ਰਧਾਨ ਮੰਤਰੀ ਦੁਬਾਰੇ ਆ ਗਏ ਜੀ, ਇਹਨਾਂ ਨੇ ਕਾਨੂੰਨ ਲਾਗੂ ਕਰ ਦੇਣੇ ਆ, ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਬਾਰੇ ਨਾ ਬਣਨ। ਇਹ ਚੀਜ਼ ਹੋਈ, ਲੋਕਾਂ ਨੇ ਕੋਸ਼ਿਸ਼ ਕੀਤੀ, ਕਿਸਾਨਾਂ ਨੇ ਕੋਸ਼ਿਸ਼ ਕੀਤੀ, ਚਲੋ ਇੰਡੀਆ ਦੇ ਵਿੱਚ ਨਹੀਂ ਹੋਇਆ, ਪਰ ਉੱਥੇ Elon Musk ਕਾਮਯਾਬ ਹੋਏ। Elon Musk ਨੇ ਡੋਨਲਡ ਟਰੰਪ ਦੇ ਨਾਲ ਹੱਥ ਮਿਲਾਇਆ ਉਹਨਾਂ ਨੂੰ ਜਾ ਕੇ ਜਿਹੜਾ ਆਪਸੀ ਜਿਹੜੇ ਗੁੱਸੇ ਗਿਲੇ ਸੀਗੇ ਉਹ ਖਤਮ ਕੀਤੇ। ਤਾਂ ਤੁਸੀਂ ਇਹ ਚੀਜ਼ ਦਾ ਖੁਲਾਸਾ ਉੱਥੇ ਹੁੰਦਾ ਜਦੋਂ ਡੋਨਲਡ ਟਰੰਪ ਟਵੀਟ ਦੇ ਉੱਤੇ ਟਵੀਟ ਕਰਕੇ ਇੱਕ ਪੋਸਟ ਪਾਉਂਦੇ ਆ, ਜਿਸ ਤੋਂ ਬਾਅਦ ਪਤਾ ਲੱਗਦਾ, ਕਿਉਂਕਿ ਦੇਖੋ ਜਿਸ ਐਕਸ ਦੇ ਉੱਤੇ Elon Musk ਨੇ ਡੋਨਲਡ ਟਰੰਪ ਨੂੰ ਉਹਦਾ ਅਕਾਊਂਟ ਬੰਦ ਕੀਤਾ ਹੋਇਆ ਸੀ, ਬੈਨ ਕੀਤਾ ਹੋਇਆ ਸੀ, ਜਦੋਂ ਉਸੇ ਐਕਸ ਦੇ ਉੱਤੇ ਟਰੰਪ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਆ, ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪਤਾ ਲੱਗਦਾ ਕਿ Elon Musk ਤੇ ਡੋਨਲਡ ਟਰੰਪ ਦਾ ਹੁਣ ਆਪਸੀ ਕਨੈਕਸ਼ਨ ਜੁੜ ਚੁੱਕਿਆ ਹੈਗਾ, ਆਪਸੀ ਹੱਥ ਜਿਹੜਾ ਵੱਧ ਚੁੱਕਿਆ। ਉਸ ਤੋਂ ਬਾਅਦ ਜਿਹੜਾ Elon Musk ਨੇ ਆਪਣੀ ਅੱਧੀ ਨੈਟਵਰਥ ਜਿਹੜੀ ਉਹ ਡੋਨਲਡ ਟਰੰਪ ਨੂੰ ਜਿਤਾਉਣ ਦੇ ਉੱਤੇ ਲਾਤੀ, ਪੂਰਾ ਆਪਦੀ ਤਾਕਤ ਉਹਨਾਂ ਨੇ ਡੋਨਲਡ ਟਰੰਪ ਨੂੰ ਜਿਤਾਉਣ ਤੇ ਲਾਤੀ। Elon Musk ਦੇ ਡੋਨਲਡ ਟਰੰਪ ਦੇ ਨਾਲ ਜਾ ਕੇ ਖੜਨ ਕਰਕੇ ਹੀ ਜੋ ਬਾਈਡਨ ਉੱਥੋਂ ਇਲੈਕਸ਼ਨਾਂ ਦੇ ਵਿੱਚੋਂ ਪਿੱਛੇ ਹਟ ਗਏ। ਤਾਂ ਉਹ ਪਿੱਛੇ ਹਟ ਗਏ। ਦੂਜੇ ਪਾਸੇ ਇੱਕ ਜਿਹੜੀ ਲੇਡੀ ਸੀਗੀ, ਮੈਨੂੰ ਹੁਣ ਨਾਮ ਨਹੀਂ ਉਹਨਾਂ ਦਾ ਚੇਤੇ ਆ ਰਿਹਾ, ਹਾਂ, ਤਾਂ ਉਹ ਖੜੇ ਸੀਗੇ।
ਕਮਲਾ ਹੈਰਿਸ।
ਤਾਂ ਐਕਚੁਅਲੀ ਗੱਲ ਆ ਕਿ ਡੋਨਲਡ ਟਰੰਪ ਪਹਿਲਾਂ ਵੀ ਰਹੇ ਨੇ, ਤੇ ਦੂਜੀ ਗੱਲ ਇਹ ਵੀ ਸੀ ਕਿ ਡੋਨਲਡ ਟਰੰਪ ਨੇ ਇਸ ਕਰਕੇ ਹੱਥ ਵਢਾ ਲਿਆ। ਹੁਣ ਇਹ ਵੀ ਸਵਾਲ ਖੜਾ ਹੁੰਦਾ ਹੋਊਗਾ ਕਿ Elon Musk ਨੂੰ ਤਾਂ ਆਪਦਾ ਫਾਇਦਾ ਚਾਹੀਦਾ ਸੀ, ਪਰ ਡੋਨਲਡ ਟਰੰਪ ਨੇ ਕਿਉਂ Elon Musk ਦੇ ਨਾਲ ਹੱਥ ਮਿਲਾਇਆ, ਹਨਾ? ਇਹ ਵੀ ਇੱਕ ਕਾਰਨ। ਤੁਸੀਂ ਯਾਦ ਹੋਣਾ ਡੋਨਲਡ ਟਰੰਪ ਦੇ ਉੱਤੇ ਇਲਜ਼ਾਮ ਲੱਗੇ ਸੀਗੇ ਤੇ ਉਹ ਜੇਲ੍ਹ ਤੱਕ ਜਾ ਸਕਦੇ ਸੀਗੇ, ਤਾਂ ਜੇ ਉਹ ਇਲੈਕਸ਼ਨ ਹਾਰ ਜਾਂਦੇ ਤਾਂ ਜੇਲ੍ਹ ਜਾਣਾ ਪੈਂਦਾ। ਤਾਂ ਹੁਣ ਉਹਨਾਂ ਨੂੰ ਆਪਦਾ ਖਤਰਾ ਸੀਗਾ, ਤਾਂ ਦੋਨਾਂ ਨੂੰ ਕਿਤੇ ਨਾ ਕਿਤੇ ਫਾਇਦਾ ਸੀ। ਦਰਅਸਲ ਇੱਥੇ ਨਾ ਗੱਲ ਇਹ ਹੋ ਗਈ, ਕਹਿੰਦੇ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ ਗਾ, ਉਹਨੂੰ ਦੋਸਤ ਬਣਾ ਲੈਣਾ ਚਾਹੀਦਾ। ਤਾਂ ਇਹੀ ਕੰਮ ਟਰੰਪ ਨੇ ਤੇ Elon Musk ਨੇ ਕੀਤਾ, ਉਹਨਾਂ ਨੇ ਆਪਸੀ ਦੋਸਤੀ ਕਰ ਲਈ ਤੇ ਜਿਹੜੇ ਨਤੀਜਾ ਸਾਰਿਆਂ ਦੇ ਸਾਹਮਣੇ ਆ ਕਿ ਡੋਨਲਡ ਟਰੰਪ ਨੇ ਵਾਪਸੀ ਕੀਤੀ ਆ। ਤੇ ਜਦੋਂ ਉਹਨੇ ਅਨਾਉਂਸ ਕਰ ਰਹੇ ਸੀ ਸਟੇਜ ਦੇ ਉੱਤੋਂ, ਜਦੋਂ ਆਪਣੀ ਸਪੀਚ ਦਿੱਤੀ ਆ ਕੇ, ਉਹਨਾਂ ਨੇ Elon Musk ਦਾ ਜ਼ਿਕਰ ਕੀਤਾ, ਧੰਨਵਾਦ ਕੀਤਾ। ਤੇ ਅੱਜ ਸਭ ਤੋਂ ਵੱਡੀ ਗੱਲ ਇਹ ਆ ਕਿ Elon Musk ਦੀਆਂ ਫੋਟੋਆਂ ਡੋਨਲਡ ਟਰੰਪ ਦੀ ਫੈਮਿਲੀ ਫੋਟੋਆਂ ਦੇ ਵਿੱਚ ਆਉਂਦੀ ਆ। ਅੱਜ ਡੋਨਲਡ ਟਰੰਪ ਅਗਰ ਦੁਨੀਆ ਦੇ ਵਿੱਚ ਕਿਤੇ ਵੀ ਮੀਟਿੰਗ ਕਰਨ ਵਾਸਤੇ ਜਾਂਦੇ ਆ, ਯੂਕਰੇਨ ਤੇ ਜਿਹੜੀ ਰੂਸ ਦੀ ਲੜਾਈ ਆਪਸ ਦੇ ਵਿੱਚ ਚੱਲ ਰਹੀ ਆ, ਯੂਕਰੇਨ ਦੇ ਨਾਲ ਜਦੋਂ ਡੋਨਲਡ ਟਰੰਪ ਮੀਟਿੰਗ ਕਰਨ ਵਾਸਤੇ ਗਏ ਤਾਂ ਉਹਦੇ ਵਿੱਚ ਵੀ Elon Musk ਬੈਠੇ ਹੋਏ ਸੀਗੇ। ਇੱਥੋਂ ਸਾਬਿਤ ਹੁੰਦਾ, ਇੱਥੋਂ ਪਤਾ ਲੱਗਦਾ ਕਿ ਅੱਜ ਡੋਨਲਡ ਟਰੰਪ ਤੇ Elon Musk ਦੀ ਕਿੰਨੀ ਵੱਡੀ ਜਿਹੜੀ ਆਪਸੀ ਦੁਸ਼ਮਣੀ ਸੀਗੀ ਉਹ ਖਤਮ ਹੋ ਕੇ ਮਿੱਤਰਤਾ ਦੇ ਵਿੱਚ ਬਦਲ ਚੁੱਕੀ ਹੈ। ਤੇ ਇਸ ਤੋਂ ਬਾਅਦ ਅੱਜ Elon Musk ਇਸ ਮੁਕਾਮ ਦੇ ਉੱਤੇ ਪਹੁੰਚ ਚੁੱਕਿਆ। ਦੇਖੋ ਉਹਨਾਂ ਦਾ ਬਦਲਾ ਵੀ ਪੂਰਾ ਹੋ ਗਿਆ ਜੋ ਬਾਈਡਨ ਦੇ ਨਾਲ, ਕਿਉਂਕਿ ਆਪਣੇ ਬੇਟੇ ਦੇ ਜੈਂਡਰ ਚੇਂਜ ਕਰਨ ਦੇ ਪਿੱਛੇ ਉਹ ਜ਼ਿੰਮੇਵਾਰ ਜੋ ਬਾਈਡਨ ਨੂੰ ਮੰਨਦੇ ਸੀਗੇ, ਉਹਨਾਂ ਸੰਸਥਾਵਾਂ ਨੂੰ ਮੰਨਦੇ ਸੀ, ਜੋ ਬਾਈਡਨ ਨੂੰ ਮੰਨਦੇ ਸੀ, ਕਿਉਂਕਿ ਜਿਹੜੇ ਉਸ ਚੀਜ਼ ਦੇ ਹੱਕ ਦੇ ਵਿੱਚ ਸੀਗੇ। ਤਾਂ ਇਸੇ ਕਰਕੇ ਟਰੰਪ ਉਹਦੇ ਖਿਲਾਫ ਨੇ, ਟਰੰਪ ਚਾਹੁੰਦੇ ਨਹੀਂਗੇ ਕਿ ਇਹ ਕਾਨੂੰਨ ਆਵੇ ਤੇ ਹੁਣ ਆਊਗਾ ਵੀ ਨਹੀਂ ਉਹ ਕਾਨੂੰਨ। ਤਾਂ ਅੱਜ Elon Musk ਨੂੰ ਜਿੱਥੇ ਬਦਲਾ ਤਾਂ ਪੂਰਾ ਹੋਇਆ ਹੀ ਹੋਇਆ, ਅੱਜ ਉਹਨਾਂ ਨੂੰ ਇਹ ਵੀ ਫਾਇਦਾ ਹੋਇਆ ਕਿ ਉਹਨਾਂ ਦੀ ਨੈਟਵਰਥ ਆ ਉਹ 300 ਬਿਲੀਅਨ ਤੋਂ ਪਾਰ ਕਰ ਗਈ ਆ ਤੇ ਉਹਨਾਂ ਨੂੰ ਸਰਕਾਰ ਦੇ ਵਿੱਚ ਇੱਕ ਅਜਿਹਾ ਵਿਭਾਗ ਦਿੱਤਾ ਗਿਆ ਗਾ ਜਿਸ ਵਿਭਾਗ ਦੇ ਉਹਨਾਂ ਨੂੰ ਮੁਖੀ ਲਾਇਆ, ਚੇਅਰਮੈਨ ਜਿਵੇਂ ਆਪਾਂ ਕਹਿ ਦਈਏ, ਕਿ ਉਹ ਚਾਹਣ ਤਾਂ ਸਾਰਾ ਵਿਭਾਗ ਤੱਕ ਵੇਚ ਸਕਦੇ ਆ।
ਤੇ ਪਤਾ ਨਹੀਂ ਕਿੰਨਾ ਕੁ ਫਾਇਦਾ, ਕਿੰਨੇ ਕੁ ਟੈਂਡਰ Elon Musk ਆਪਣੇ ਲੈਣਗੇ, ਕਿੰਨੀਆਂ ਕੁ ਕੰਪਨੀਆਂ, ਕਿੰਨੇ ਕੁ ਪ੍ਰੋਜੈਕਟ, ਕਿੰਨੇ ਕੁ ਵਪਾਰ ਆਲ ਓਵਰ ਦੁਨੀਆ ਦੇ ਵਿੱਚ। ਤੇ ਹੁਣ ਇਹ ਮੰਨਿਆ ਜਾਂਦਾ ਕਿਉਂਕਿ ਅਮਰੀਕਾ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਦੇਸ਼ ਆ, ਜੇਕਰ ਕੋਈ ਵੀ ਦੇਸ਼ ਦੇ ਨਾਲ ਕੁਝ ਵੀ ਹੁੰਦਾ ਤਾਂ ਅਮਰੀਕਾ ਖੜਦਾ, ਜਿਹਦੇ ਨਾਲ ਕਹਿੰਦੇ ਅਮਰੀਕਾ ਖੜ ਗਿਆ ਉਹਦੇ ਨਾਲ ਕੋਈ ਪੰਗੇ ਨਹੀਂ ਲੈਂਦਾ ਕਿ।
ਜੀ
ਤਾਂ ਇਸੇ ਕਰਕੇ ਹੁਣ ਦੁਨੀਆ ਦੇ ਵਿੱਚ ਕੁਝ ਵੀ ਹੁੰਦਾ, ਕਿਤੇ ਵੀ ਮੀਟਿੰਗ ਅਮਰੀਕਾ ਕਰਦਾ ਜਾਂ ਪਹਿਲਾਂ Elon Musk ਜ਼ਰੂਰ ਉਹਦੇ ਵਿੱਚ ਨਾਲ ਬੈਠਦੇ ਆ। ਇਹ ਸਾਰੀ ਜਿਹੜੀ ਕਹਾਣੀ ਇਹ ਘਟੀ ਆ, ਦਰਅਸਲ ਇਹਦੇ 'ਚ ਆਪਾਂ ਇਹ ਕਹਿ ਸਕਦੇ ਹਾਂ ਕਿ ਡੋਨਲਡ ਟਰੰਪ ਨੂੰ ਜਿਤਾਉਣਾ ਨਹੀਂ ਚਾਹੁੰਦੇ ਸੀਗੇ Elon musk, Elon musk Joe Biden ਨੂੰ ਹਰਾਉਣਾ ਚਾਹੁੰਦੇ ਸੀ। Elon Musk ਉਹ ਸੋਚ ਨੂੰ ਹਰਾਉਣਾ ਚਾਹੁੰਦੇ ਸੀ ਜਿਹੜੀ ਸੋਚ ਅੱਜ ਅਮਰੀਕਾ ਦੇ ਬੱਚਿਆਂ ਨੂੰ ਜੈਂਡਰ ਚੇਂਜ ਕਰਨ ਦੇ ਉੱਤੇ ਮਜਬੂਰ ਕਰ ਰਹੀ ਹੈ ਜਾਂ ਉਹਨਾਂ ਨੂੰ ਮੋਟੀਵੇਟ ਕਰ ਰਹੀ ਹੈ। ਤਾਂ Elon Musk ਨੇ ਬਦਲਾ ਲਿਆਗਾ, ਇੱਕ ਰੋਸ ਪ੍ਰਗਟਾਇਆ ਆਪਣਾ, ਤਾਂ ਉਹ ਰੋਸ ਦਾ ਫਾਇਦਾ ਡੋਨਲਡ ਟਰੰਪ ਨੂੰ ਹੋਇਆ ਤੇ ਡੋਨਲਡ ਟਰੰਪ ਅਮਰੀਕਾ ਦੇ ਦੁਬਾਰੇ ਪ੍ਰੈਜ਼ੀਡੈਂਟ ਚੁਣੇ ਗਏ।
ਜੀ।